ਅੱਛਾ, ਇਹ ਸੁਪਨਾ ਇੱਕ ਇਹੋ ਜਿਹੀ ਚੀਜ਼ ਹੈ।
ਅੱਛਾ ਜੀ।
ਕਹਿੰਦਾ, ਸੁਪਨਿਆ ਓਏ ਤੂੰ ਸੁਲਤਾਨ ਹੈ, ਉੱਤਮ ਤੇਰੀ ਜਾਤ, ਕਈ ਵਰ੍ਹਿਆਂ ਦੇ ਵਿਛੜੇ ਆਣ ਮਿਲਿਆ ਏ ਰਾਤ।
ਅੱਛਾ।
ਤਾਂ ਇੱਕ ਕੀ ਸੁਪਨਾ, ਘੁਮਿਆਰਾਂ ਦਾ ਮੁੰਡਾ ਗਧਿਆਂ ਦੇ ਬਾੜੇ 'ਚ, ਜਿੱਥੇ ਗਧੇ ਬੰਨ੍ਹੇ ਹੋਏ ਤੇ ਉੱਥੇ ਪਿਆ।
ਅੱਛਾ।
ਤਾਂ ਪਏ ਨੂੰ ਸੁਪਨਾ ਆਉਂਦਾ।
ਹਾਂ।
ਕਿਆ ਬਾਤ ਆ ਵੀ ਸੁਪਨਾ ਸੌਣਾ ਰੂੜੀਆਂ ਤੇ ਸੀਸ ਮਹਿਲ ਦੇ ਸੁਪਨੇ।
ਅੱਛਾ, ਠੀਕ ਆ।
ਉਹਨੂੰ ਜੇ ਸੁਪਨਾ ਆਇਆ, ਉਧਰ ਰਾਜਾ ਗਸ਼ਤ ਕਰਦਾ ਫਿਰਦਾ ਸੀ ਰਾਤ ਨੂੰ, ਵੀ ਮੇਰਾ ਕੌਣ ਮੇਰੇ ਸ਼ਹਿਰ 'ਚ ਦੁਖੀ ਹੈ, ਕੌਣ ਸੁਖੀ ਹੈ।
ਹਾਂ, ਅੱਛਾ।
ਤਾਂ ਉਹ ਆਪਦੇ ਬਾੜੇ 'ਚ ਪਿਆ, ਗਧਿਆਂ ਵਾਲੇ 'ਚ,
ਹਾਂ, ਹਾਂ,
ਉਹ ਹੱਸ ਰਿਹਾ ਹੈਗਾ।
ਅੱਛਾ।
ਸੁੱਤਾ ਪਿਆ ਸੁਪਨੇ 'ਚ। ਜਦੋਂ ਉਹ ਹੱਸ ਰਿਹਾ ਹੈਗਾ, ਰਾਜੇ ਨੇ ਦੇਖਿਆ ਵੀ ਬੰਦਾ ਸੁੱਤਾ ਪਿਆ ਹੈ, ਕਦੇ ਘਰਾੜੇ ਮਾਰ ਲੈਂਦਾ, ਕਦੇ ਹੱਸਦਾ ਹੈਗਾ।
ਹੱਸੀ ਜਾਂਦਾ। ਹਾਂ।
ਇਹਨੂੰ ਹੁਣ ਨਾ ਕੁਛ ਛੇੜ, ਤੜਕੇ ਪੁੱਛਾਂਗੇ।
ਹਾਂ।
ਤੜਕੇ ਰਾਜੇ ਨੇ ਕਚਹਿਰੀ 'ਚ ਬੁਲਾ ਲਿਆ ਉਹ।
ਹਾਂ।
ਜਦੋਂ ਕਚਹਿਰੀ 'ਚ ਬੁਲਾਇਆ ਹੋਇਆ, ਕਹਿੰਦਾ, ਹਾਂ ਭਾਈ, ਆ ਗਿਆ ਤੂੰ, ਪਹੁੰਚ ਗਿਆ? ਹਾਂ ਜੀ, ਪਹੁੰਚ ਗਿਆ, ਮੈਨੂੰ ਬੁਲਾਇਆ ਤੀ ਜੀ, ਕੀ ਹੁਕਮ ਹੈ, ਕੀ ਗੱਲ ਹੈ? ਉਹ ਕਹਿੰਦਾ, ਗੱਲ ਤਾਂ ਇਹ ਹੈ ਵੀ ਰਾਤ ਮੈਂ ਤੇਰੇ ਬਾਰ ਮੂਹਰ ਦੀ ਲੰਘਿਆ ਤੀ, ਤੂੰ ਰਾਤ ਨੂੰ ਸੁੱਤਾ ਪਿਆ ਹੱਸਦਾ ਤੀ, ਉਹ ਗੱਲ ਦੱਸ ਵੀ ਇਹ ਕਿਹੜੀ ਗੱਲ ਤੋਂ ਹੱਸਦਾ ਤੀ?
ਕਿਹੜੀ ਗੱਲ ਸੀ? ਹਾਂ।
ਹੁਣ ਜਿਹੜੀ ਗੱਲ ਤੀ, ਜੇ ਉਹ ਦੱਸਦਾ ਹੈ, ਤਾਂ ਵੀ ਫਾਹੇ ਚੜ੍ਹਦਾ ਹੈ।
ਹਾਂ, ਹਾਂ।
ਜੇ ਸੱਚ ਬੋਲਦਾ ਹੈ, ਤਾਂ ਵੀ ਫਾਹੇ ਚੜ੍ਹਦਾ ਹੈ।
ਤਾਂ ਵੀ ਫਾਹੇ ਚੜ੍ਹਦਾ।
ਉਹਨੇ ਕਿਹਾ ਵੀ ਮੁੱਕਰ ਜਾ, ਹੋਰ ਹੁਣ ਕੋਈ ਵਾਹ ਨਹੀਂ, ਵੀ ਆਪਾਂ ਹੱਸੇ ਹੀ ਨਹੀਂ, ਕਹਿੰਦਾ ਮੈਂ ਤਾਂ।
ਮਰੇ ਤੇ ਆਕੜੇ ਦਾ ਕੋਈ ਇਲਾਜ ਨਹੀਂ।
ਹਾਂ, ਵੀ ਮੈਂ ਤਾਂ ਹੱਸਿਆ ਹੀ ਨਹੀਂ ਜੀ, ਕਹਿੰਦਾ। ਹੁਣ ਉਹਨੇ ਕਿਹਾ, ਕੋਈ ਇਸ ਗੱਲ ਦਾ ਗਵਾਹ ਨਹੀਂ, ਮੈਂ ਦੇਖਿਆ ਇਕੱਲੇ ਨੇ।
ਹਾਂ।
ਜੇ ਇਹਨੂੰ ਮੌਤ ਦੀ ਸਜ਼ਾ ਦਿੰਨਾ, ਤਾਂ ਅਗਲਾ ਕਹੂਗਾ ਵੀ ਰਾਜੇ ਨੇ ਬੇਇਨਸਾਫੀ ਕਰਤੀ।
ਅੱਛਾ, ਹਾਂ।
ਇਹ ਜਦੋਂ ਮੰਨੂ ਉਦੋਂ ਸਹੀ, ਇਹਨੂੰ ਉਮਰ ਭਰ ਦੀ ਕੈਦ ਕਰ ਦਈਏ।
ਹਾਂ।
ਤਾਂ ਉਹਨੂੰ ਉਮਰ ਭਰ ਦੀ ਕੈਦ ਕਰਤੀ।
ਅੱਛਾ।
ਜੇਲ੍ਹ 'ਚ ਦੇ ਤਾ।
ਠੀਕ ਆ।
ਕਿਉਂ ਮੁੱਕਰ ਗਿਆ ਨਾ ਉਹ, ਮੈਂ ਤਾਂ ਹੱਸਿਆ ਨਹੀਂ।
ਹਾਂਜੀ।
ਤਾਂ ਕੁਛ ਚਿਰ ਬਾਅਦ ਉਸ ਰਾਜੇ ਦੇ ਲਵੇ ਕੋਈ ਸ਼ਰਤ ਆ ਗਈ ਦੂਏ ਰਾਜੇ ਦੀ।
ਠੀਕ ਆ।
ਵੀ ਨਹੀਂ ਤਾਂ ਸ਼ਰਤ ਬੁੱਝ, ਨਹੀਂ ਮੇਰੇ ਨਾਲ ਜੰਗ ਕਰ ਲੈ।
ਹਾਂ, ਜੰਗ, ਹਾਂ, ਅੱਛਾ।
ਨਹੀਂ ਕੁੜੀ ਦਾ ਸਾਕ ਦੇ ਦੇ।
ਠੀਕ ਆ।
ਸ਼ਰਤਾਂ ਇਹੋ ਜਿਹੀਆਂ ਕਸੂਤੀਆਂ ਰਾਜਾ ਇੱਕ ਦੂਜੇ ਨੂੰ ਪਾ ਦਿੰਦਾ, ਜਿਹੜਾ ਮਾੜਾ ਜਿਹਾ ਤਕੜਾ ਹੁੰਦਾ।
ਤਿੰਨ ਸ਼ਰਤਾਂ ਰੱਖਤੀਆਂ।
ਰੱਖਤੀਆਂ। ਤਾਂ ਉਹ ਫਿਰ ਹੌਲੀ ਹੌਲੀ ਗੱਲ ਫੈਲਦੀ ਫੈਲਦੀ ਉਹ ਕੈਦ 'ਚ ਉਹ ਕੈਦੀ ਕੋਲੇ ਵਗ ਗਈ ਵੀ ਰਾਜੇ ਲਵੇ ਆਹ ਸ਼ਰਤ ਆਈ ਹੈ, ਇੰਨੇ ਚਿਰ ਦਾ ਟਾਈਮ ਮੰਗਿਆ,
ਹਾਂ,
ਦੱਸਣ ਖਾਤਰ, ਤੇ ਆਪਾਂ ਬੁੱਝ ਦਿਆਂਗੇ, ਇਹ ਆਪਾਂ ਦੱਸ ਦਿਆਂਗੇ।
ਠੀਕ ਹੈ।
ਕੀ ਸ਼ਰਤ ਆਈ ਤੀ ਉਹ? ਅਸਲ ਦੀ ਕਨਸਲ, ਕਨਸਲ ਦੀ ਅਸਲ, ਕਚਹਿਰੀ ਦਾ ਕੁੱਤਾ ਗਧਿਆਂ ਦਾ ਸਰਦਾਰ ਕੌਣ ਹੁੰਦਾ ਹੈ?
ਠੀਕ ਹੈ।
ਉਹ ਹੁਣ ਰਾਜੇ ਦੇ ਵੱਸ ਤੋਂ ਬਾਹਰ ਤੀ ਵੀ ਇਹਨੂੰ ਕੌਣ ਦੱਸੇ, ਕਿਵੇਂ ਹੈ, ਕੀ ਗੱਲ ਹੈ। ਤਾਂ ਉਹ ਕੈਦੀ ਬੋਲ ਪਿਆ, ਘੁਮਿਆਰਾਂ ਦਾ ਮੁੰਡਾ।
ਹਾਂ।
ਉਹ ਜੇਲ੍ਹ 'ਚ ਬੈਠਾ, ਕਹਿੰਦਾ ਜੇ ਕਿਤੇ ਮੈਨੂੰ ਲੈ ਚੱਲਣ, ਮੈਂ ਦੱਸ ਦੂੰਗਾ ਇਹ ਗੱਲ ਤਾਂ। ਰਾਜੇ ਨੇ ਬੁਲਾ ਲਿਆ, ਹਾਂ ਬਈ, ਤੂੰ ਦੱਸੇਂਗਾ? ਹਾਂ ਜੀ, ਮੈਂ ਦੱਸੂ। ਫੇਰ ਕੀ ਚਾਹੀਦਾ ਤੈਨੂੰ? ਚੱਲ ਫਿਰ ਉਹ ਰਾਜੇ ਲਵੇ। ਕਹਿੰਦਾ ਜੀ ਐਂ ਨਹੀਂ ਜਾਇਆ ਜਾਂਦਾ, ਇੱਕ ਮਹੀਨੇ ਦੀ ਮੋਹਲਤ ਚਾਹੀਦੀ ਹੈ, 100 ਜਵਾਨ ਚਾਹੀਦਾ ਮੈਨੂੰ ਫੌਜੀ।
ਹਾਂ। ਠੀਕ ਹੈ।
100 ਲਵੇ ਇੱਕ ਰੰਗ ਦਾ ਘੋੜਾ ਹੋਵੇ।
ਠੀਕ ਹੈ।
ਇੱਕੋ ਜਿਹਾ ਫੌਜੀ ਹੋਵੇ, ਨੌਜਵਾਨ ਹੋਣ ਸਾਰੇ। ਮੈਨੂੰ ਉਹ ਫਿਰ ਟਾਈਮ ਮਿਲੇ ਮਹੀਨਾ, ਮੈਂ ਉਹਨਾਂ ਦੀ ਸਿਖਲਾਈ ਕਰਾ ਕੇ ਮੈਂ ਆਪ ਇਕੱਲੇ ਹੀ ਦੱਸ ਕੇ ਆਊਂ, ਤੁਹਾਨੂੰ ਨਾਲ ਜਾਣ ਦੀ ਲੋੜ ਨਹੀਂ।
ਠੀਕ ਹੈ।
ਮੈਂ ਇਕੱਲੇ ਹੀ ਦੱਸੂੰਗਾ। ਚੰਗਾ ਵੀ ਲੈ ਲੈ। ਜਿਹੜੀ ਚੀਜ਼ ਚਾਹੀਦੀ ਸੀ ਪੂਰੀ ਕਰਤੀ, ਮਾਇਆ ਪੂਰੀ ਦੇਤੀ, ਧਨ ਪੂਰਾ ਦੇਤਾ, ਜਾ ਬਾਈ। ਤਾਂ ਉਹਨਾਂ ਨੇ ਉਹਨਾਂ ਦੀ ਸਿਖਲਾਈ ਕੀ ਕਰਾਈ ਵੀ ਆਪਾਂ ਉਸ ਸ਼ਹਿਰ ਦੇ ਵਿੱਚ ਰਹਿਣਾ, ਜਿਹੜੇ ਘਰੇ ਤੂੰ ਹੋਵੇਂ ਤਾਂ ਉਸੇ ਘਰ ਵਾਲਿਆਂ ਨੂੰ ਪਤਾ ਹੋਵੇ ਵੀ ਸਾਡੇ ਘਰੇ ਘੋੜੇ ਵਾਲਾ ਆਇਆ ਹੋਇਆ। ਦੂਏ ਨੂੰ ਦੂਏ ਦੇ ਘਰ ਦਾ ਪਤਾ ਨਾ ਲੱਗੇ। ਇਹੋ ਜਿਹੇ ਢੰਗ ਨਾਲ ਰਹਿਣਾ, ਇੰਨੇ ਪਿਆਰ ਨਾਲ ਰਹਿਣਾ, ਇੰਨਾ ਉਹਨਾਂ ਨੂੰ ਕੁਛ ਦਿਓ, ਕੁਛ ਲਓ, ਕੁਛ ਕਰੋ।
ਅੱਛਾ।
ਮਾਇਆ ਨਾ ਟਕਿਆਓ, ਆਪਦੀ ਹਲੇਮੀ ਪਿਆਰ ਨਾਲ ਬੈਠੋ। ਵੀ ਤੁਸੀਂ ਦਿਨ ਦਿਨ ਘੋੜੇ ਦੇ ਕੋਲੇ ਰਹਿਣਾ, ਰਾਤ ਨੂੰ ਸੌਂ ਜਾਓ, ਤਿਆਰ ਬਰ ਤਿਆਰ ਰਹਿਣਾ, ਹਰ ਵਕਤ ਘੋੜੇ ਦਾ ਤੰਗ ਕੱਸਿਆ ਹੋਵੇ।
ਅੱਛਾ।
ਜਦ ਮੈਂ ਸ਼ਹਿਰ 'ਚ ਬਿਗਲ ਵਜਾਵਾਂ, ਉਹ ਸਾਰੇ ਸ਼ਹਿਰ 'ਚ ਸੁਣੂਗਾ। ਜਿੱਥੇ ਸੁਣੂ, ਜਿੱਥੇ ਦਾ ਤੁਹਾਨੂੰ ਟਾਈਮ ਦਿੱਤਾ ਹੋਊ, ਉੱਥੇ ਨੂੰ ਸਕਿੰਟਾਂ ਦੇ ਹਿਸਾਬ ਨਾਲ ਪਹੁੰਚਣਾ।
ਹਾਂ। ਠੀਕ ਆ।
ਇਹੋ ਜਿਹਾ ਉਹਨਾਂ ਦਾ ਜਾਣੀ ਸਿਖਲਾਈ ਕੋਰਸ ਕਰਾ ਕੇ ਐਨ ਟਣਾ ਟਣ ਕਰਕੇ ਤਾਂ ਉਹ ਰਾਜੇ ਦੀ ਕਚਹਿਰੀ 'ਚ ਜਾ ਰਿਹਾ। ਰਾਜੇ ਦੀ ਕਚਹਿਰੀ 'ਚ ਆਇਆ ਗਿਆ ਤਾਂ ਉਹਨੇ ਦੇਖਿਆ ਵੀ ਰਾਜੇ ਦੀ ਉੱਧਰ ਅੱਖ ਹੋਈ ਹੋਈ ਆ, ਵਜ਼ੀਰ ਦੇ ਮੂਹਰੇ 1000 ਰੁਪਈਆ ਰੱਖਤਾ। ਉਹਨੇ ਬੋਚਕਦੇ ਨੇ ਖਿਸਕਾਇਆ, ਜੇਬ 'ਚ ਪਾ ਲਿਆ।
ਅੱਛਾ।
ਦੂਏ ਦਿਨ ਜਾ ਕੇ ਦੋ ਰੱਖਤਾ, ਤੀਏ ਦਿਨ ਤਿੰਨ ਰੱਖਤਾ। ਵਜ਼ੀਰ ਆਥਣੇ ਜਦੋਂ ਕਚਹਿਰੀ ਵਿਝੜੀ, ਮਗਰ ਲੱਗ ਲਿਆ ਉਹਦੇ ਵੀ ਬੰਦਾ ਕੋਈ ਖਾਸ ਹੀ ਹੈ ਇਹ। ਤਾਂ ਉਹਦੇ ਮਗਰ ਲੱਗਿਆ ਹੋਇਆ, ਹਾਂ ਵੀ ਕਾਕਾ ਕੌਣ ਹੈ ਤੂੰ, ਕਿੱਥੋਂ ਆਇਆ, ਕੀ ਗੱਲਬਾਤ ਹੈ? ਕਹਿੰਦਾ ਸੌਦਾਗਰ ਬੰਦੇ ਆਂ, ਅੱਜ ਕਿਤੇ ਕੱਲ੍ਹ ਕਿਤੇ, ਹੁਣ ਤੁਹਾਡੇ ਆ ਇਲਾਕੇ 'ਚ ਆਏ ਹੋਏ ਤੇ। ਚਲੋ ਮੈਂ ਕਿਹਾ ਵੀ ਬਾਦਸ਼ਾਹ ਦੀ ਕਚਹਿਰੀ ਚੱਲ ਆਈਏ। ਇਹ ਤਾਂ ਤੁਹਾਨੂੰ ਨਜ਼ਰ ਅੰਦਾਜ਼ ਧਰਦਾ ਸੀ ਮੈਂ, ਮਾਇਆ ਦਾ ਕੋਈ ਤੋੜਾ ਨਹੀਂ ਹੈ।
ਹਾਂ।
ਉਹ ਕਹਿੰਦਾ ਠੀਕ ਹੈ, ਪਰ ਮੈਂ ਅੱਜ ਮੇਰੇ ਨਾਲ ਚੱਲ। ਵਜ਼ੀਰ ਉਹਨੂੰ ਨਾਲ ਲੈ ਗਿਆ। ਨਾਲ ਗਿਆ, ਆਹ ਕੁੜੀ ਨੂੰ ਕਹਿੰਦਾ ਵੀ ਐਂ ਕਰਕੇ ਮਾਇਆਧਾਰੀ ਬੰਦਾ ਪੁੱਤ, ਦੇਖ ਤੇਰੇ ਖਾਤਰ ਇਹ ਵਰ।
ਠੀਕ ਆ।
ਠੀਕ ਹੈ? ਉਹ ਕਹਿੰਦੀ ਹਾਂ ਪਾਪਾ ਠੀਕ ਹੈ। ਤਾਂ ਵਜ਼ੀਰ ਨੇ ਉਹਦੇ ਨਾਲ ਕੁੜੀ ਦਾ ਸਾਂਢਾ ਗਾਂਢਾ ਕਰਕੇ ਵਿਆਹ ਕਰਤਾ।
ਠੀਕ ਆ।
ਜਦੋਂ ਵਿਆਹ ਹੋ ਗਿਆ, ਉਹਨੇ ਕਿਹਾ ਆ ਗਈ ਗੱਲ ਸੂਤ, ਹੁਣ ਦੱਸਣ ਦਾ ਨੇੜੇ ਲੱਗ ਗਏ ਨਾ ਆਪਾਂ ਇਹਨਾਂ ਦੇ।
ਤਾਂ ਇੱਕ ਦਿਨ ਫਿਰ ਉਹਨੇ ਕੀ ਕੀਤਾ ਵੀ ਹੁਣ ਉਹ ਗੱਲ ਉਹ ਬੁੱਝਣੀ ਹੈ ਨਾ ਆਪਾਂ। ਤਾਂ ਉਹਦੇ ਨਾਲ ਵਧੀਆ ਵਿਆਹ ਹੋ ਗਿਆ, ਸਾਰਾ ਕੁਝ ਹੋ ਗਿਆ, ਬੈਠਣ ਖੜਨ ਲੱਗ ਗਏ। ਤਾਂ ਇੱਕ ਦਿਨ ਕੀ ਹੋਇਆ, ਉਹਨੇ ਮਤੀਰਾ ਲਿਆ ਕੇ ਵਿਚਾਲਿਓਂ ਵੱਢ ਕੇ ਉਧਰਲੇ ਪਾਸੇ ਮਲਮਲ ਦੇ ਕੱਪੜੇ 'ਚ ਲਪੇਟ ਕੇ ਖੂਨ ਜਿਵੇਂ ਖੂਨ ਦਿਖਾਈ ਦਿੰਦਾ ਹੁੰਦਾ ਐਂ ਦਿਖਾਈ ਦਿੱਤਾ।
ਹਾਂ ਹਾਂ। ਅੱਛਾ।
ਤਾਂ ਘਰੇ ਆਇਆ, ਉਹ ਕਹਿੰਦੀ ਵੀ ਇਹ 'ਚ ਕੀ ਹੈ? ਕਹਿੰਦਾ ਵੀ ਤੈਂ ਗਾਹਾਂ ਨਹੀਂ ਗੱਲ ਕਰਨੀ, ਇਹ ਤਾਂ ਰਾਜੇ ਦੇ ਮੁੰਡੇ ਦੀ ਖੋਪੜੀ ਹੈ।
ਠੀਕ ਆ।
ਅਲਮਾਰੀ ਰੱਖ ਕੇ ਜਿੰਦਾ ਆਪ ਲਾਤਾ, ਕੁੰਜੀ ਆਪਦੇ ਕੋਲੇ ਰੱਖੀ।
ਹਾਂ।
ਉਧਰ ਰਾਜੇ ਦਾ ਮੁੰਡਾ ਚੱਕਿਆ ਉਹਨੇ, ਇੱਕ ਵਿਸਵਾ ਕੋਲੇ ਸਮਾਤਾ।
ਛੱਡਿਆ।
ਕਹਿੰਦਾ ਵੀ ਆਹ ਸਾਂਭ ਕੇ ਰੱਖਣਾ, ਰਾਜਾ ਕੋਈ ਨਾਮ ਕਨਾਮ ਦੇਵੇ ਉਹ ਸਭ ਡੁਪਲੀਕੇਟ ਗੱਲਾਂ ਹੋਣਗੀਆਂ। ਤੈਨੂੰ ਮੈਂ 500 ਰੁਪਈਆ ਦਿੰਦਾ, ਤੂੰ ਇਹ ਮੇਰੀ ਅਮਾਨਤ ਇਹ ਸਾਂਭ ਕੇ ਰੱਖਣਾ।
ਹੂੰ।
ਕਹਿੰਦੀ ਕੋਈ ਫਿਕਰ ਨਾ ਕਰ, ਚਾਹੇ ਰਾਜਾ ਸਾਰਾ ਰਾਜ ਦੀ ਵੀ ਉਹ ਕਰ ਦੇਵੇ, ਢੰਡੋਰਾ ਪਟਾ ਦੇ, ਮੈਂ ਤਾਂ ਵੀ ਨਹੀਂ, ਤੇਰੀ ਗੱਲ ਨੂੰ ਗੁਪਤ ਹੀ ਰਹੂਗੀ।
ਹੂੰ।
ਉਹ ਗੱਲ ਉਹਨੇ ਗੁਪਤ ਰੱਖਣ ਖਾਤਰ 500 ਰੁਪਈਆ। ਰਾਜੇ ਦਾ ਮੁੰਡਾ ਗੁੰਮ ਹੋ ਗਿਆ। ਰਾਜੇ ਨੇ ਭਾਲ 'ਚ ਨਾਮ ਰੱਖਤਾ, ਅੱਧਾ ਰਾਜ ਦੇਊਂ। ਜਦੋਂ ਅੱਧੇ ਰਾਜ ਦਾ ਨਾਮ ਰੱਖਤਾ, ਵਜ਼ੀਰ ਦੀ ਕੁੜੀ ਨੇ ਵਜ਼ੀਰ ਨੂੰ ਦੱਸਤਾ। ਕਹਿੰਦੀ ਵੀ ਐਂ ਕਰਕੇ ਰਾਜੇ ਦੇ ਮੁੰਡੇ ਦੀ ਖੋਪੜੀ ਤਾਂ ਆਪਣੇ ਘਰੇ ਪਈ ਆ, ਤੇਰੇ ਜਮਾਈ ਨੇ ਲਿਆ ਕੇ ਵੱਢ ਕੇ ਧਰਿਆ।
ਹੂੰ।
ਉਹਨੇ ਰਾਜੇ ਨੂੰ ਦੱਸਤਾ। ਰਾਜੇ
ਹੂੰ।
ਨੇ ਦੇਖ ਲਿਆ, ਉਹਨੂੰ ਬੁਲਾ ਲਿਆ।
ਹੂੰ।
ਬੁਲਾਇਆ, ਕਹਿੰਦਾ ਹਾਂ ਬਈ, ਆਹ ਤੇਰੀ ਸ਼ਿਕਾਇਤ ਮਿਲੀ ਹੈ
ਹੂੰ।
ਵੀ ਮੇਰਾ ਮੁੰਡਾ। ਕਹਿੰਦਾ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਮੈਂ ਤਾਂ ਇਹੋ ਜਿਹੀ ਗੱਲ ਹੀ ਨਹੀਂ ਸੁਣੀ ਤੁਹਾਡੇ ਮੁੰਡੇ ਦੀ, ਮੇਰਾ ਤੁਹਾਡੇ ਨਾਲ ਕੀ ਵੈਰ।
ਹੂੰ। ਹੂੰ।
ਇੱਧਰੋਂ ਧਿਆਨ ਕੱਢ।
ਹਾਂ ਹਾਂ।
ਤੇ ਵੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੋਈ ਹੈਗੀ।
ਅੱਛਾ।
ਉਹ ਕਹਿੰਦਾ ਮੇਰੇ ਤੇ ਕੋਈ ਗਵਾਹ, ਕੋਈ ਹੋਰ ਕੋਈ ਗੱਲਬਾਤ ਕੋਈ ਉਹ ਤਾਂ ਦੱਸੋ। ਉਹਨੇ ਵਜ਼ੀਰ ਕੰਨੀ ਨੂੰ ਕਰਿਆ ਇਸ਼ਾਰਾ, ਵਜ਼ੀਰ ਨੇ ਕੁੜੀ ਨੂੰ ਬੁਲਾ ਲਿਆ, ਆ ਗਈ। ਕਹਿੰਦਾ ਵੀ ਆਹ ਖੜਾ ਤੇਰਾ ਗਵਾਹ ਤੇਰੇ ਤੇ।
ਹੂੰ।
ਉਹ ਕਹਿੰਦਾ ਜੀ ਹਾਂ, ਤੈਂ ਦੇਖਿਆ? ਆਪਦੇ ਘਰ ਵਾਲੀ ਨੂੰ ਬੋਲਣ ਲੱਗਾ ਵਜ਼ੀਰ ਦੀ ਕੁੜੀ ਨੂੰ, ਤੈਂ ਦੇਖਿਆ?
ਹੂੰ।
ਕਹਿੰਦੀ ਹਾਂ, ਅਲਮਾਰੀ 'ਚ ਤਾਂ ਪਿਆ, ਤੈਂ ਮੈਨੂੰ ਦੱਸਿਆ
ਹਾਂ।
ਵੀ ਰਾਜੇ ਦੇ ਮੁੰਡੇ ਦਾ ਸੀ ਗਲ ਆ ਇਹ।
ਹਾਂ।
ਕਹਿੰਦਾ ਦਿਓ ਫਿਰ ਆਹ ਕੁੰਜੀ ਲਓ, ਲਾ ਕੇ ਜਾ ਕੇ ਉਹ ਤੋਂ ਲਿਆਓ ਕੀ ਆ ਉਹ।
ਹਾਂ।
ਉਹਨੇ ਕੁੰਜੀ ਫੜਾਈ ਜਾ ਕੇ, ਕਹਿੰਦਾ ਵੀ ਉਹ ਫਲਾਣੀ ਅਲਮਾਰੀ 'ਚ ਹੈ, ਇਹਨਾਂ ਨੂੰ ਨਾ ਲੈ ਕੇ ਜਾਇਓ, ਇਹਨਾਂ ਨੂੰ ਇੱਥੇ ਹੀ ਛੱਡ ਜਾਓ, ਉੱਥੇ ਜਾ ਕੇ ਲਿਆਓ।
ਅੱਛਾ। ਠੀਕ ਆ।
ਜੋ ਲਿਆਂਦਾ ਉਹ ਮਤੀਰਾ।
ਹੂੰ।
ਕਹਿੰਦਾ ਵੀ ਇਹ ਤਾਂ ਮਤੀਰਾ ਹੈ।
ਕਹਿੰਦਾ ਵੀ ਇਹ ਵਜ਼ੀਰ ਦੀ ਕੁੜੀ ਨੂੰ ਤੁਸੀਂ ਕੀ ਸਮਝਦੇ ਹੋ? ਵੀ ਬਹੁਤ ਅਸਲੇ ਦੀ ਕੁੜੀ ਹੈ, ਬਹੁਤ ਵਧੀਆ ਕੁੜੀ ਹੈ, ਕਿਆ ਬਾਤ ਹੈ, ਬੱਲੇ ਬੱਲੇ ਹੈ ਨਾ ਜੀ। ਇਹ ਕਹਿੰਦਾ ਅਸਲ ਦੀ ਕਨਸਲ, ਮੈਂ ਉਹ ਤੇਰੀ ਸ਼ਰਤ ਦੱਸਣ ਆਇਆ, ਹੁਣ ਸੁਣ ਲੈ ਧਿਆਨ ਨਾਲ।
ਹਾਂ।
ਇਹ ਅਸਲ ਦੀ ਕਨਸਲ, ਕਨਸਲ ਨਿਕਲ ਗਈ ਨਾ।
ਹਾਂ।
ਜੋ ਮੇਰੇ ਨਾਲ ਵਿਆਹ ਕਰਾਇਆ ਹੋਇਆ ਇਹਨੇ ਕੀ ਲੈਣਾ ਸੀ ਇਹ ਗੱਲਾਂ ਤੋਂ?
ਸਹੀ ਗੱਲ ਹੈ ਜੀ।
ਦੱਸ ਕੇ ਪੁੱਛ ਕੇ, ਹੈਂ, ਮੈਨੂੰ ਬਿਪਤਾ 'ਚ ਪਾਉਂਦੀ ਆ, ਇੱਧਰ ਨਾਮ ਦਾ ਲਾਲਚ ਹੋ ਗਿਆ।
ਲਾਲਚ ਹੋ ਗਿਆ।
ਲਾਲਚ ਹੋ ਗਿਆ।
ਅੱਧੇ ਰਾਜ ਭਾਗ ਦਾ।
ਰਾਜ ਭਾਗ ਦਾ ਲਾਲਚ ਹੋ ਗਿਆ। ਇਹ ਕਨਸਲ ਨਿਕਲ ਗਈ ਨਾ, ਅਸਲ ਤਾਂ ਨਾ ਰਹੀ। ਕਹਿੰਦਾ ਵਾਕਈ ਆ, ਕਨਸਲ ਹੋ ਗਈ। ਉਹ ਫਲਾਣੇ ਤੁਹਾਡੇ ਇੱਕ ਵਿਸਵਾ ਰਹਿੰਦੀ ਹੈ। ਕਹਿੰਦੇ ਹਾਂ। ਕਹਿੰਦਾ ਉਹਨੂੰ ਕੀ ਕਹਿੰਦੇ? ਉਹ ਸਹੁਰੇ ਪਿੰਡ ਦੀ ਮੈਲ ਆ ਉਹ ਤਾਂ। ਕਹਿੰਦਾ ਐਂ ਕਹਿੰਦੇ ਆ। ਕਹਿੰਦਾ ਉਹ ਅਸਲ ਰਹੀ ਨਾ, 500 ਰੁਪਈਆ ਮਾਨਤਾ ਸਾਰੀ।
ਹਾਂ।
ਉਹਦੇ ਕੋਲੇ, ਤੇਰਾ ਮੁੰਡਾ ਉਹਦੇ ਕੋਲੇ ਹੈ।
ਠੀਕ ਆ।
ਕੀ ਉਹ ਅਸਲ ਨਾ ਹੋਈ? 500 ਵੱਡਾ ਸਮਝਿਆ ਉਹਨੇ, ਤੇਰੇ ਰਾਜ ਨੂੰ ਕੁਝ ਨਹੀਂ ਸਮਝਿਆ। ਮਾਨਤ ਵੱਡੀ ਸਮਝੀ ਹੈ।
ਹਾਂ।
ਮੁੰਡਾ ਤੇਰਾ ਉੱਥੇ ਆ, ਉਹ ਵੀ ਆ ਜਾਂਦਾ।
ਠੀਕ ਆ।
ਅਸਲ ਦੀ ਕਨਸਲ, ਕਨਸਲ ਦੀ ਅਸਲ, ਇਹ ਦੋ ਜਵਾਬ ਤੈਨੂੰ ਮਿਲ ਗਏ। ਕਚਹਿਰੀ ਦਾ ਕੁੱਤਾ ਮੇਰੇ ਵਾਲਾ ਸਹੁਰਾ ਹੈ। ਪਹਿਲੇ ਦਿਨ 1000 ਧਰਿਆ, ਦੂਜੇ ਦਿਨ ਦੋ, ਤੀਜੇ ਦਿਨ ਤਿੰਨ। ਕਹਿੰਦਾ ਫੇਰ ਮੇਰੇ ਨਾਲ ਕੁੜੀ ਵਿਆਹੀ ਹੈ ਇਹਨੇ। ਕਚਹਿਰੀ ਦਾ ਕੁੱਤਾ ਇਹ ਹੈ।
ਹਾਂ।
ਉਹ ਕਹਿੰਦਾ ਹਾਂ। ਕਹਿੰਦਾ ਗਧਿਆਂ ਦਾ ਸਰਦਾਰ ਤੂੰ ਐ, ਰਾਜੇ ਨੂੰ ਕਹਿੰਦਾ।
ਹਾਂ।
ਜਿਹੜਾ ਹੁਣ ਤੱਕ ਤੈਨੂੰ ਐ ਨਹੀਂ ਪਤਾ ਲੱਗਿਆ, ਇੱਕ ਘਰੇ ਪ੍ਰਾਹੁਣਾ ਆਇਆ ਹੋਵੇ, 10 ਘਰੀਂ ਪਤਾ ਲੱਗ ਜਾਂਦਾ ਵੀ ਫਲਾਣਾ ਦਾ ਪ੍ਰਾਹੁਣਾ ਆਇਆ ਹੋਇਆ।
ਠੀਕ ਆ।
ਤੇਰੇ ਘਰ 'ਚ ਮੇਰਾ 100 ਜਵਾਨ ਹੈਗਾ ਤੇਰੇ ਸ਼ਹਿਰ 'ਚ, ਪਤਾ ਤੁਹਾਨੂੰ?
ਹਾਂ।
ਕਹਿੰਦਾ ਨਾ, ਕੋਈ ਪਤਾ ਨਹੀਂ। ਕਹਿੰਦਾ ਤੈਨੂੰ ਸੱਦ ਕੇ ਦਿਖਾਉਣਾ। ਹੁਣ ਜਿਹੜਾ ਤੇਰੇ ਲੋਟ ਤੇਰਾ ਜੀ ਕਰਦਾ ਉਹ ਕਰ ਲੈ, ਜੰਗ ਕਰਨਾ ਜੰਗ ਕਰ ਲੈ, ਕੁੜੀ ਦਾ ਸਾਕ ਦੇਣਾ ਹੋਇਆ ਉਹ ਦੇ ਦੀਂ। ਆਹ ਦੇਖ, ਕਹਿੰਦਾ ਹੁਣ 1 ਮਿੰਟ 'ਚ ਕਿਵੇਂ ਆਉਂਦਾ।
ਹਾਂ।
ਜਦੋਂ ਉਹਨੇ ਬਿਗਲ ਵਜਾਇਆ, ਚਾਰ ਚੁਫੇਰੋਂ 20 ਚੋਂ ਆਏਂ ਆਉਣ ਘੋੜੇ ਖੜਪਾਏ ਖੜਪਾਏ ਕਰਦੇ।
ਹਾਂ।
ਉਹਨੇ ਕਿਹਾ ਬੜਾ ਦਿਮਾਗਦਾਰ ਬੰਦਾ ਹੈ, ਇੰਨਾ ਘਰਾਓ ਐਡੀ ਛੇਤੀ ਜਵਾਬ। ਉਹ ਕਹਿੰਦਾ ਵੀ ਮੇਰਾ ਜਵਾਬ ਹੈ।
ਠੀਕ ਹੈ।
ਲੜ ਲੜਾਈ ਤੋਂ ਮੇਰਾ ਤੈਨੂੰ ਮੇਰੀ ਕੁੜੀ ਦਾ ਰਿਸ਼ਤਾ ਦੇਣ ਨੂੰ ਹਾਂ ਹੈਗੀ।
ਹਾਂ।
ਉਸ ਰਾਜੇ ਨੇ ਉਹਨੂੰ ਕੁੜੀ ਵਿਆਹਤੀ।
ਠੀਕ ਹੈ।
ਕੁੜੀ ਵਿਆਹਤੀ। ਹੁਣ ਵਿਦਾ ਕਰਨ ਖਾਤਰ 100 ਜਵਾਨ ਉਹਦੇ ਕੋਲੇ ਆਪਦਾ ਸੀ, 100 ਉਹਨੇ ਦੇਤਾ, ਜਾਓ ਵੀ ਛੱਡ ਕੇ ਆਓ ਇਹਨਾਂ ਨੂੰ। ਹੁਣ ਜਿਹੜਾ ਉਹਨੇ ਦਿੱਤਾ ਸੀ ਉਹ ਮੂਹਰੇ ਲਾ ਲਿਆ, ਦੂਏ ਮਗਰ ਲਾ ਲਏ ਜਿਹੜੇ ਲੈ ਕੇ ਗਿਆ ਸੀ। ਉਸ ਰਾਜੇ ਦੇ ਨੂੰ ਫੇਰ ਚੜ੍ਹਾਈ ਕਰਤੀ ਜਿੱਥੋਂ ਗਿਆ ਸੀ। ਜਦੋਂ ਉੱਥੇ ਨੂੰ ਚੜ੍ਹਾਈ ਕਰੀ, ਜਦੋਂ ਦੇਖਿਆ ਉਹਨਾਂ ਨੇ ਦਿਨ ਚੜ੍ਹਦੇ ਨਾਲ ਵੀ ਚੜ੍ਹਾ ਇੱਧਰੋਂ, ਉਹ ਤਾਂ ਰਾਜਾ ਆ ਪਿਆ ਵੀ ਉਹ ਤਾਂ ਖਬਰੇ ਕਿੱਧਰ ਨੂੰ ਵਗ ਗਿਆ।
ਹਾਂ।
ਕੈਦੀ ਦਾ ਆਪਣੇ ਵਾਲਾ ਲੈ ਕੇ 100 ਜਵਾਨ।
ਹਾਂ।
ਉੱਧਰ ਉਹ ਰਾਜੇ ਨੇ ਆ ਕੇ ਮੂਹਰਲੇ ਤੰਬੂ 'ਚ ਉਹਨੇ ਆਪਦਾ ਆਸਣ ਕਰ ਲਿਆ ਰਾਜਾ ਬਣ ਕੇ। ਉਹ ਤੜਕੇ ਆਪਦਾ ਪੰਚਾਇਤ ਲੈ ਕੇ ਚੱਲ ਪਿਆ ਉੱਧਰੋਂ ਆਪਦੇ ਅਹਿਲਕਾਰ ਨਾਲ।
ਅੱਛਾ।
ਉਹ ਕਹਿੰਦਾ ਵੀ ਤੁਹਾਡਾ ਰਾਜਾ ਕਿੱਥੇ ਹੈ? ਉਹਨੂੰ ਨਹੀਂ ਪਤਾ ਲੱਗਿਆ, ਮੁੜ ਕੇ ਉਹ ਵਿਆਹ ਕਰਾ ਕੇ ਤੁਰਿਆ ਆਉਂਦਾ। ਕਹਿੰਦਾ ਜੀ ਤੁਹਾਡਾ ਰਾਜਾ? ਕਹਿੰਦਾ ਜੀ ਆਹ ਪਿਛਲੇ ਤੰਬੂ 'ਚ ਹੈ। ਕਿ ਉਹਨਾਂ ਨੂੰ ਸਿਖਾ ਕੇ ਰੱਖਿਆ ਤੇ ਉਹਨਾਂ ਨੂੰ ਵੀ ਪੜ੍ਹਾਇਆ ਹੋਇਆ ਸੀ ਵੀ ਤੁਸੀਂ ਐਂ ਕਹਿ ਦੇਣਾ। ਉਹ ਕਹਿੰਦਾ ਜੀ ਅਗਲੇ ਤੰਬੂ 'ਚ ਹੈ। ਜਦੋਂ ਅਗਲੇ ਤੰਬੂ 'ਚ ਭੇਜਿਆ, ਗਏ, ਉਹ 'ਚ ਗਏ ਹੋਏ ਪਹੁੰਚੇ ਰਾਜਾ। ਰਾਜੇ ਨੇ ਜਾ ਕੇ ਸ਼ਗਨ ਉਹਨੂੰ ਕਰਤਾ। ਦੇਖਿਆ ਨਹੀਂ ਸਿਆਣਿਆਂ ਨੇ ਕਿ ਉਹ ਮਹੀਨੇ 'ਚ ਹੋਰ ਹੀ ਕੁਛ ਬਣ ਗਿਆ ਉਹ ਤਾਂ।
ਹਾਂ।
ਕਹਿੰਦਾ ਜੀ ਮੈਂ ਸਾਕ ਕਰ ਦਿੰਦਾ, ਮੈਂ ਮੇਰੇ ਜੰਗ ਕਰਨ ਦੀ ਕੋਈ ਉਹ ਨਹੀਂ। ਸਾਕ ਉਹਨੇ ਕਰਤਾ। ਉਹ ਕੁੜੀ ਵਿਦਾ ਹੋ ਕੇ ਨਾਲ ਹੀ ਆਈ ਸੀ, ਉਹਨੇ ਮਹਿਲਾਂ 'ਚੋਂ ਮਹਿਲਾਂ 'ਚ ਬਿਠਾ ਤੇ ਆਪਦਿਆਂ 'ਚ। ਦੋ ਹੋ ਗਈਆਂ ਰਾਣੀਆਂ ਉਹਦੇ।
ਹਾਂ।
ਇੱਕ ਉਧਰੋਂ ਲੈ ਤੀ, ਕਿੱਧਰ ਹੋ ਗਈ।
ਇੱਧਰ ਦੋ ਹੋ ਗਈਆਂ।
ਦੋ ਹੋ ਗਈਆਂ। ਫੇਰ ਰਾਜੇ ਨੂੰ ਤਾਹਾਂ ਚਾੜ੍ਹਿਆ, ਮਹਿਲਾਂ 'ਚ ਪਏ ਨੇ। ਜਿਹਨੂੰ ਸੁਪਨੇ ਬਾਰੇ ਝੂਠ ਬੋਲਿਆ ਸੀ ਨਾ, ਮੈਨੂੰ ਸੁਪਨਾ ਆਇਆ, ਮੈਂ ਤਾਂ ਹੱਸਿਆ ਹੀ ਨਹੀਂ।
ਮੁੱਕਰ ਗਿਆ ਸੀ।
ਮੁੱਕਰ ਗਿਆ ਸੀ। ਜਦੋਂ ਤਾਹਾਂ ਚਾੜ੍ਹਿਆ, ਕਹਿੰਦਾ ਹਾਂ ਰਾਜਾ, ਤੂੰ ਮੈਨੂੰ ਪੁੱਛਦਾ ਸੀ ਨਾ, ਤੂੰ ਰਾਤ ਨੂੰ ਹੱਸਿਆ ਸੀ, ਮੈਂ ਆਹ ਹੱਸਿਆ ਸੀ, ਮੈਨੂੰ ਆਹ ਸੁਪਨਾ ਆਇਆ ਸੀ, ਹੁਣ ਲੱਤਾਂ ਘੁੱਟਦੀ ਆ, ਇੱਕ ਪੱਖਾ ਝੱਲਦੀ ਆ, ਆਹ ਸੁਪਨਾ ਉਦਣੇ ਆਇਆ ਸੀ ਜਿਹੜਾ ਅੱਜ ਸੱਚ ਹੋਇਆ। ਕੀ ਇਹ ਮੈਂ ਤੈਨੂੰ ਉਦਣੇ ਦੱਸ ਸਕਦਾ ਸੀ? ਤੂੰ ਕਹਿੰਦਾ ਸਾਲਿਆ ਗਧੇ ਚਾਰਨ ਵਾਲਿਆ, ਤੈਨੂੰ ਮੇਰੀ ਕੁੜੀ ਲੱਤਾਂ ਘੁੱਟੂ?
ਹਾਂ।
ਉਦਣੇ ਤੂੰ ਮੈਨੂੰ ਮਾਰ ਦਿੰਦਾ ਜੇ ਮੈਂ ਸੁਪਨਾ ਦੱਸਦਾ।
ਹਾਂ।
ਆਹ ਸੁਪਨਾ ਜਿਹੜਾ ਅੱਜ ਸੱਚ ਹੋਇਆ, ਇਹ ਉਦਣੇ ਆਇਆ ਸੀ।
ਆਇਆ ਸੀ।
ਆਇਆ ਸੀ। ਜੈ।